ਲਓ ਜੀ, ਫਰਵਾਲੀ ਬਾਜੀ ਤੇ ਆਹ ਕਬੂਤਰ ਫੜਿਆ ਸੀਗਾ। ਲਓ ਜੀ, ਇੱਕ ਹੋਰ ਆ ਗਿਆ ਸਾਡੇ ਕੋਲੇ, ਹੁਣ ਚੱਲੇ ਆਂ ਅਸੀਂ ਫੇਰ ਕਾਪੀ ਤੇ। ਇੱਕ ਹੋਰ ਫੜ ਲਿਆ ਜੀ ਆਪਾਂ ਟੁੱਸੇ ਪੂੰਛ ਵਾਲਾ। ਮੋਟਰਾਂ ਦਾ ਸਾਡਾ ਇੰਜਣ ਸੀਲ ਹੋਣ ਵਾਲਾ ਸੀ, ਕਬੂਤਰ ਫੜਦੇ ਫਿਰਦੇ ਆ ਇੱਕ। ਲਓ ਜੀ, ਇੱਕ ਹੋਰ ਚੱਕ ਲਿਆ ਪਾਣੀ ਚੋਂ, ਇਹ ਵੀ ਚੱਲੇ ਕਾਪੀ ਤੇ ਹੁਣ ਦੇਣ। ਹਾਂਜੀ ਵੀਰੇ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਨਵੇਂ ਵਲੌਗ ਦੇ ਵਿੱਚ। ਅੱਜ ਦੇ ਵਲੌਗ 'ਚ ਆਪਾਂ ਚੱਲਦੇ ਆਂ ਫਰਵਾਲੀ। ਆ ਆਪਣੇ ਨਾਲ ਨੇ ਡਾਕਟਰ ਲੋਹਟਬੱਦੀ। ਪਹਿਲਾਂ ਜਾ ਕੇ ਡਾਕਟਰ ਹੁਣੀ ਕਬੂਤਰ ਛੱਡ ਆਏ ਸੀਗੇ ਤੇ ਆਪਾਂ ਚੱਲਾਂਗੇ ਥੋੜਾ ਲੇਟ, 9 ਦਾ ਟਾਈਮ ਹੋ ਗਿਆ ਤੇ ਹੁਣ ਆਪਾਂ ਚੱਲਦੇ ਆਂ ਉੱਥੇ ਨੂੰ। ਚੱਲੀਏ ਡਾਕਟਰ ਸਾਹਿਬ?
ਚਲੋ ਬਾਈ।
ਬਾਜੀ ਬਹੁਤ ਵਧੀਆ ਹੁੰਦੀ ਆ ਫਰਵਾਲੀ 'ਚ ਤੇ 10 ਇਨਾਮ ਨੇ ਐਤਕੀ। 1700 ਰੁਪਏ ਮੁੱਢ ਆ। ਡਾਕਟਰ, 1700 ਮੁੱਢ ਹੀ ਆ?
ਹਾਂ।
1700 ਰੁਪਏ ਮੁੱਢ ਆ। ਲਓ ਜੀ, ਫਰਵਾਲੀ ਆ ਗਏ ਸੀ ਆਪਾਂ, ਹੁਣ ਚੱਲਦੇ ਆ ਕਾਪੀ ਕੋਲ ਨੂੰ। ਆ ਬੰਦੇ ਖੜੇ ਆ ਸਾਰੇ ਇੱਥੇ। ਆ 10 ਇਨਾਮ ਆ, ਕੱਪ ਨੇ, ਫਰਿੱਜ ਆ, ਪੱਖਾ ਗਾ, ਕੂਲਰ ਆ। ਬਾਕੀ ਭਰਾ ਬੈਠੇ ਆ, ਆ ਜੱਸੇ ਹੁਣੀ ਉੱਤੇ ਨੇ ਕਾਪੀ ਤੇ। ਆਪਾਂ ਆਏ ਸੀ ਉੱਤੇ ਕਾਪੀ ਤੇ, ਤੇ ਕਬੂਤਰ ਚੈੱਕ ਕਰਨ ਲੱਗੇ ਹੋਏ ਨੇ ਬਾਈ ਹੁਣੀ। ਆ ਬੈਠੇ ਨੇ ਆਪਣੇ ਸਾਰੇ ਭਰਾ, ਤੁਹਾਨੂੰ ਮਿਲਾਉਣੇ ਆ ਸਾਰਿਆਂ ਨਾਲ। ਕਿੰਨੇ ਕਬੂਤਰ ਉੱਡੇ ਨੇ, ਕੀ ਹਿਸਾਬ ਕਿਤਾਬ ਆ, ਉਹ ਆਪਾਂ ਪੁੱਛ ਕੇ ਦੱਸਦੇ ਆ ਤੁਹਾਨੂੰ। ਕਿੰਨਿਆਂ ਤੇ ਟਾਈਮ ਆ, ਉਹ ਵੀ ਦੱਸਦੇ ਆ। ਆ ਬੈਠੇ ਆਪਣੇ ਸਾਰੇ ਭਰਾ। ਸਤਿ ਸ੍ਰੀ ਅਕਾਲ ਜੀ। ਜੱਸਾ ਭਾਜੀ ਕਾਪੀ ਤੇ।
ਆ ਵਿਲੀਅਨ ਸਾਹਿਬ ਜੀ।
ਗਿਆਨੀ ਭਾਜੀ, ਓ ਗਿਆਨੀ ਭਾਜੀ।
ਸਰਪੰਚ ਸਾਹਿਬ ਗਏ।
ਕੀ ਹਾਲ ਆ? ਓਏ ਭਾਜੀ ਹੁਣੀ ਵੀ ਆਏ ਹੋਏ ਨੇ ਬਾਜੀ ਤੇ।
ਵੀਰੇ, ਕੀ ਹਾਲ ਚਾਲ ਆ?
ਵਧੀਆ ਵੀਰੇ, ਤੁਸੀਂ ਦੱਸੋ? ਜਮਾਂ ਸੈੱਟ ਆ। ਆਪਣੇ ਭਰਾ ਸਾਰੇ ਕਾਪੀ ਤੇ ਨੇ। ਕਿੰਨੇ ਕਬੂਤਰ ਉੱਡੇ ਆ ਵੀਰੇ? 90। 90 ਕਬੂਤਰ, 90 ਕਬੂਤਰ ਉੱਡੇ ਆ ਵੀਰੇ। ਟਾਈਮ 11 ਕਬੂਤਰਾਂ ਤੇ ਟਾਈਮ ਲੱਗਿਆ ਹੋਇਆ ਜੀ। ਬਾਕੀ ਥੋੜੇ ਘਣੇ ਸਹੀ ਹੋ ਗਏ। ਬਾਕੀ ਸਾਰੇ ਭਰਾ ਆਪਣੇ ਆ ਥੱਲੇ ਬੈਠੇ ਆ ਜਿਨ੍ਹਾਂ ਨੇ ਬਾਜੀ ਛੱਡੀ ਹੋਈ ਆ। ਉੱਤੇ ਬਸ ਇਕੱਲੇ ਕਾਪੀ ਵਾਲੇ ਹੋਏ ਨੇ। ਆਹ ਕਬੂਤਰ ਨੀਵੇਂ ਆਏ ਹੋਏ ਨੇ ਜੀ ਸਾਰੇ ਹੀ। ਕਰੋ ਚੈੱਕ। ਲਓ ਜੀ, ਹੁਣ ਵੀਰੇ ਹੋਣੀ ਇਨਾਮਾਂ ਬਾਰੇ ਵੀ ਦੱਸਣਗੇ, ਕਿੰਨੇ ਇਨਾਮ ਨੇ।
ਇਨਾਮਾਂ ਦਾ ਹੈਗਾ ਆਪਣੇ, ਪਹਿਲਾ ਨਾਮ ਫਰਿੱਜ ਆ।
ਪਹਿਲਾ ਫਰਿੱਜ ਆ ਵੀਰੇ।
ਦੂਜਾ ਨਾਮ ਕੂਲਰ ਆ।
ਦੂਜਾ ਨਾਮ ਕੂਲਰ ਆ ਗਿਆ।
ਤੀਜਾ ਨਾਮ ਸਟੈਂਡ ਵਾਲਾ ਪੱਖਾ।
ਤੀਜਾ ਵਾਲਾ ਸਟੈਂਡ ਵਾਲਾ ਪੱਖਾ ਦਾਤੀ ਭਰਾ।
ਚੌਥੇ ਤੋਂ ਲੈ ਕੇ ਸੱਤਵੇਂ ਤੱਕ ਵੱਡੇ ਕੱਪ ਨੇ।
ਹਾਂਜੀ।
ਚਾਰ।
ਠੀਕ ਹੈ ਜੀ।
ਉਦੋਂ ਗਾਹਾਂ ਅੱਠਵੇਂ, ਨੌਵਾਂ, 10ਵਾਂ ਹੈਗਾ, ਥੋੜੇ ਜਿਹੇ ਉਹਨਾਂ ਨਾਲੋਂ ਛੋਟੇ ਕੱਪ ਨੇ।
ਛੋਟੇ ਕੱਪ।
ਮਤਲਬ ਆਪਾਂ 10 ਇਨਾਮ ਦਿੱਤੇ ਆ। ਹਾਂਜੀ। ਸੱਤ ਆਪਾਂ ਕੱਪ ਦਿੱਤੇ ਆ।
ਸੱਤ ਕੱਪ।
ਜਿਹੜੇ ਮਤਲਬ ਆਪਣੇ ਵਰਗੇ ਹਾਰ ਨਹੀਂ ਜਾਂਦੇ, ਅਗਲਾ ਸੱਤਵਾਂ ਹਾਰ ਗਿਆ, ਛੇਵਾਂ ਹਾਰ ਗਿਆ, ਨੌਵਾਂ ਹਾਰ ਗਿਆ, ਉਹਨਾਂ ਦੇ ਵੀ ਮੋਹ ਵੀ ਖੁਸ਼ ਹੋ ਕੇ ਜਾਣਗੇ।
ਨਹੀਂ, ਸਹੀ ਹੈ।
ਮਸਲਾ ਇਹ ਆ। ਕੋਈ ਨਾਰਾਜ਼ ਹੋ ਕੇ ਨਹੀਂ ਜਾਊ। ਹੁਣ ਜਿਵੇਂ ਅਗਲਾ ਕਹਿੰਦਾ ਸੱਤਵਾਂ ਹਾਰ ਗਿਆ, ਅੱਠਵਾਂ, ਹਰੇਕ ਬਾਜੀ ਤੇ ਹਾਰਦੇ ਆ ਉਹ ਬੰਦੇ ਪੱਕੇ ਵਿੱਚ ਜਾ ਕੇ।
ਸਹੀ ਹੈ।
ਯਾਨੀ ਉਹਨਾਂ ਦਾ ਵੀ ਹੌਸਲਾ ਵਧ ਜੂਗਾ।
ਯਾਨੀ ਸਾਰਿਆਂ ਨੂੰ ਖੁਸ਼ ਕਰਕੇ ਤੋਰਨਾ।
ਸਾਰਿਆਂ ਨੂੰ ਖੁਸ਼ ਕਰਕੇ ਤੋਰਨ ਦੀ ਕੋਸ਼ਿਸ਼ ਆ। ਬਾਕੀ ਕਾਪੀ ਤੇ ਬਬਲਾ ਖੁਰਦ ਵਾਲਾ ਜੱਸਾ ਸਾਡੇ ਪਿੰਡ ਵਾਲਾ ਬਹੁਤ ਵਧੀਆ ਜਾਂਦਾ ਕਾਪੀਆਂ ਤੇ, ਹੁਣ ਵਧੀਆ ਇਹਦਾ ਵੀ ਚੜ੍ਹਾਈ ਹੋਈ ਹੋਈ ਆ ਪੂਰੀ।
ਹਾਂਜੀ, ਹਾਂਜੀ ਵੀਰੇ।
ਜੱਸੇ ਦੀ ਬਹੁਤ ਵਧੀਆ ਇਹਦਾ ਉਹ ਸਿਸਟਮ ਆ, ਯਾਦਾਸ਼ਤ ਬਹੁਤ ਆ ਇਹਦੀ, ਵਧੀਆ ਕਾਪੇ ਜਗ੍ਹਾ ਨਾਲ ਬਬਲੇ ਹੋਣੀ ਨੇ।
ਸੋਹਣੀ ਬ੍ਰਹਮਪੁਰ ਹੋਣਾ ਦੇ ਮਤਲਬ ਉਹ ਕਰਕੇ ਬਹੁਤ ਵਧੀਆ ਪ੍ਰੋਗਰਾਮ ਕੀਤਾ ਇਹ ਬਾਈ ਕਾਪੀ ਦੇ ਨੇ।
ਕਾਪੀਆਂ ਤੇ ਜਾਂਦੇ ਹੁੰਦੇ ਨੇ।
ਤੇ ਬਾਕੀ ਲੰਗਰ ਪਾਣੀ ਦਾ ਪੂਰਾ ਪ੍ਰਬੰਧ ਆ, ਮਿੱਠਾ ਪਾਣੀ ਸਾਰਾ ਕੁਝ ਓਕੇ ਰਿਪੋਰਟ ਆ। ਬਾਜੀ ਹੋ ਗਈ ਆਪਣੀ, 90 ਕਬੂਤਰ ਛੁੱਟੇ ਆ, 1,35,000 ਰੁਪਏ ਦੀ ਬਾਜੀ ਹੋ ਗਈ।
ਠੀਕ ਆ ਵੀਰੇ।
ਠੀਕ ਆ।
ਜਾਣੀ ਸਿਰਾ ਹੀ ਕਰਾਉਣਾ ਬਾਜੀ ਤੇ ਅੱਜ।
ਹਾਂ, 1,35,000 ਦੀ ਬਾਜੀ ਆ। ਬਾਕੀ ਪੈਰਾਂ ਤੇ ਜਿੱਤ ਦੇਣੀ ਆ ਆਪਾਂ, ਇਨਾਮ ਜਿਹੜੇ ਦੇਣੇ ਆ, ਜਿਹਦਾ ਰਹਿ ਗਿਆ ਰਹਿ ਗਿਆ, ਜਿਵੇਂ ਮਰਜ਼ੀ।
ਲੰਗਰ ਵੀ ਤਾਂ ਆਪਦੇ ਤਿੰਨ ਤਰ੍ਹਾਂ ਦੇ ਚੱਲਦੇ ਆ, ਉਹ ਵੀ ਅੱਜ।
ਬਾਕੀ ਲੰਗਰ ਲੰਗਰ ਦਾ ਪ੍ਰਬੰਧ ਪੂਰਾ, ਚੌਲ, ਮਿੱਠੇ ਚੌਲ ਚੱਲਦੇ ਆ।
ਹਾਂਜੀ।
ਦਾਲ ਰੋਟੀ ਆ, ਰਾਇਤਾ, ਨਾਲ ਮਿੱਠਾ ਪਾਣੀ ਆ, ਚਾਹ ਬਿਸਕੁਟ।
ਬਸ ਠੀਕ।
ਹਾਂ, ਪਹਿਲਾਂ ਆਈਸਕ੍ਰੀਮ ਬਣਾਉਣ ਚਲਾਉਣ ਦਾ ਵੀ ਇਰਾਦਾ ਸੀਗਾ, ਫਿਰ ਸਾਨੂੰ ਉਹ ਐਡਜਸਟ ਰੱਖਣੀ ਔਖੀ ਹੋ ਗਈ, ਮੈਨੂੰ ਰੱਖਾਂਗੇ ਕਿਵੇਂ ਦੁਪਹਿਰੇ, ਵੀ ਉਹ ਪਿਘਲ ਜੂਗੀ।
ਪਿਘਲ ਜੂਗੀ।
ਆਹ ਸਿਸਟਮ ਨਹੀਂ ਸਾਡੇ ਲੋਟ।
ਆਹ ਵੀ ਕੰਮ ਵਧੀਆ ਕੀਤਾ ਹੋਇਆ ਹੈਗਾ, ਵੱਡਾ ਪੱਖਾ ਲਾਇਆ ਹੋਇਆ ਬਾਈ ਉਹਨਾਂ ਦਾ। ਆ ਸਾਰੇ ਭਰਾ ਮੈਟਾਂ ਤੇ ਪਏ ਨੇ। ਲਓ ਜੀ, ਉਰੇ ਗੁਰੂ ਘਰ 'ਚ ਰੋਟੀ ਖਵਾਉਣ ਲੱਗੇ ਨੇ। ਰੋਟੀ ਪਾਣੀ ਦਾ ਪ੍ਰਬੰਧ ਪੂਰਾ ਤਗੜਾ ਬਾਈ ਉਹਨਾਂ ਦਾ। ਸਾਰੇ ਭਰਾ ਆਪਣੇ ਪ੍ਰਸ਼ਾਦਾ ਛਕਣ ਲੱਗੇ ਹੋਏ ਨੇ, ਆਪਾਂ ਵੀ ਚੱਲਦੇ ਆਂ। ਵਿਆਹ ਵਾਲਾ ਸਿਸਟਮ ਕੀਤਾ ਹੋਇਆ ਹੈਗਾ, ਬੰਦੇ ਆਏਂ ਜਾਂਦੇ ਆ ਰੋਟੀ ਪਵਾ ਕੇ, ਉਧਰ ਦੀ ਜਾ ਕੇ ਐਂ ਜਾ ਕੇ ਬਹਿ ਜਾਂਦੇ ਆ। ਲਓ ਜੀ, 12:30 ਦਾ ਟਾਈਮ ਹੋ ਗਿਆ। ਹਵਾ ਬਹੁਤ ਚੱਲਦੀ ਆ ਵੀਰੇ, ਤੇ ਸਾਰੇ ਕਬੂਤਰ ਨੀਵੇਂ ਹੀ ਫਿਰਦੇ ਆ। ਬਹੁਤ ਕਬੂਤਰਾਂ ਦੇ ਹੁਣ ਟਾਈਮ ਲੱਗਿਆ ਹੋਇਆ ਹੈਗਾ। ਸਹੀ ਕਬੂਤਰ ਤਾਂ ਥੋੜ੍ਹੇ ਹੀ ਹੋਣਗੇ, ਤੇ ਜਾਣੀ ਖਾਸੇ ਕਬੂਤਰਾਂ ਦਾ ਟਾਈਮ ਲੱਗਿਆ, ਕਬੂਤਰ ਨੀਵੇਂ ਬਾਹਲੇ ਫਿਰਦੇ ਆ।
ਰਾਮ ਕਬੂਤਰ ਬਹੁਤ ਹੋਏ।
ਹਾਂ।
ਯਾਰ ਜ਼ੋਰ ਲੱਗਦਾ ਹਵਾ 'ਚ, ਛੱਲੀ ਜ਼ੋਰ ਬਹੁਤ ਮਾਰਦੀ, ਹਵਾ ਬਹੁਤ ਜ਼ਿਆਦਾ।
ਹਵਾ ਕਰਕੇ ਇੱਧਰ ਵੀ ਪੋਪੜੇ ਢਿੱਲੇ ਹੀ ਹੋਏ ਹੋਏ ਨੇ ਵੀਰੇ। ਇਹ ਤਾਂ ਹਵਾ ਨੇ ਜਲੂਸ ਕੱਢਤਾ, ਇੱਕ ਟਾਈਮ ਬਹੁਤ ਹੋ ਗਿਆ। ਉਧਰ ਜਮਾਂ ਹੀ ਨੀਵੇਂ ਆ ਕੇ ਜਾਂਦੇ ਆ, ਜਮਾਂ ਹੀ ਨੀਵੇਂ ਨੀਵੇਂ। ਮੂੰਹ ਪੱਟੀ ਫਿਰਦੇ ਆ ਕਬੂਤਰ। ਫੇਰ ਚੱਲ ਟੂਸਾ ਪੂੰਛ। ਪਾਣੀ ਨੂੰ ਆਉਂਦਾ ਹੈਗਾ ਜਾਨਵਰ। ਹਰੀ ਕੱਸ, ਉਹੀ ਟੂਸਾ ਕਾਲਾ।
ਓਏ ਹਰਾ ਹੀ ਕੱਸ ਕਾਲਾ ਟੂਸਾ, ਪਾਣੀ ਪੀ ਕੇ ਉੱਡ ਗਿਆ ਜਾਨਵਰ।
ਦੁਬਾਰੇ ਫੇਰ ਜਾਂਦਾ ਪਾਣੀ ਨੂੰ, ਪਹਿਲਾਂ ਕਿਰਾ ਕਹਿੰਦੇ ਪਾਣੀ ਪੀ ਕੇ ਉੱਡ ਗਿਆ। ਗਰਮੀ ਦਾ ਕਮਾਲ ਹੈ ਮੇਰੇ ਵੀਰੋ, ਟੋਬੇ ਨੂੰ ਡੁੱਬਦੇ ਨੇ ਅੱਜ। ਟੋਬਾ ਵੀ ਨਹੀਂ ਹੈਗਾ, ਖੱਤਾ ਹੀ ਆ ਬਾਈ। ਉਹ ਬੈਠਾ। ਜਾ ਸੁੱਖਾ, ਜਾ ਕੇ ਆ। ਪੀ ਲਿਆ ਹੋਣਾ ਪਾਣੀ ਅਵਲਾ ਤਾਂ। ਗਰਮੀ ਦਾ ਕਮਾਲ ਹੈ ਮੇਰੇ ਵੀਰੋ, ਟੋਬੇ 'ਚ ਪਾਣੀ 'ਚ ਬੁਰਾ ਹਾਲ ਹੈ ਮੇਰੇ ਵੀਰੋ। ਕਬੂਤਰ ਪਾਣੀ ਨੂੰ ਆਉਂਦੇ ਸੀਗੇ ਇੱਥੇ, ਪਾਣੀ ਬਹੁਤ ਠੰਡਾ ਹੈਗਾ, ਅਸੀਂ ਬਹਿ ਗਏ ਆ ਕੇ, ਆਨੰਦ ਆ ਰਿਹਾ ਮੇਰੇ ਵੀਰੋ, ਗਰਮੀ ਨਿਕਲੂ ਹੁਣ ਸਾਰੀ। ਇੱਧਰ ਆ ਚੋਬਰ ਤੁਰਿਆ ਆਉਂਦਾ ਜੀ। ਇੱਧਰ ਇੰਟਰਵਿਊ ਚੱਲ ਰਹੀ ਆ, ਹਰਮਨ ਫਰਵਾਲੀ ਇੰਟਰਵਿਊ ਲੈ ਰਹੇ ਨੇ ਲਾਲੀ ਫਰਵਾਲੀ ਦੀ। ਪੁਰਾਣੇ ਕਬੂਤਰਬਾਜ਼ ਨੇ ਫਰਵਾਲੀ ਦੇ ਵਿੱਚ।
ਬਾਈ, ਆਹ ਬੰਦਾ, ਆਹ ਬੰਦੇ ਕੋਲੇ ਆ ਫੜਿਆ ਹੋਇਆ।
ਠੀਕ ਹੈ, ਦੁਬਾਰਾ।
ਗੋਲੀ ਵਾਲਾ ਬੱਤਾ, ਠੰਡ ਪੈ, ਗਰਮੀ ਬਹੁਤ ਹੈ ਵੀਰੇ। ਉਹਨਾਂ ਨੇ ਫਰਵਾਲੀਓਂ ਕਬੂਤਰ ਛੱਡਿਆ ਸੀਗਾ ਤੇ ਆਹ ਕਬੂਤਰ ਆ ਬਈ, ਇਹ ਵੱਡਾ ਜਿਹੜਾ ਬਾਜ਼ ਹੁੰਦਾ ਉਹਨੇ ਫੜ ਲਿਆ ਸੀਗਾ। ਆਹ ਭਰਾ ਹੁਣੀ ਨੇ ਬਈ, ਕਿਹੜਾ ਪਿੰਡ ਆਪਣਾ?
ਪਹੇੜੀ ਪਿੰਡ ਆ ਬਾਈ, ਰੁਪਹੜੀ ਪਿੰਡ ਬਾਈ।
ਤੇ ਬਾਈ ਉਹਨਾਂ ਨੇ ਯਾਰ ਮਿਹਨਤ ਕੀਤੀ ਸੀਗੀ ਪੂਰੀ, ਠੀਕ ਆ, ਆਪਦੇ ਘਰੋਂ ਤਾਂ ਬਾਈ ਉਹਨੇ ਪੂਰਾ ਫਿੱਟ ਕਰਕੇ ਲਿਆਏ ਸੀਗੇ, ਪਰ ਲਗੜ ਨੇ ਫੜ ਲਿਆ, ਬਚ ਗਿਆ। ਉਹਨੇ ਹਲੇ ਦੋ ਚਾਰ ਕਸੇ ਚੋਂ ਖੰਭ ਹੀ ਪੱਟੇ ਸੀਗੇ ਤੇ ਉਹ ਨਿੰਮ ਤੇ ਬਹਿ ਗਈ, ਕਿਸੇ ਬੰਦੇ ਨੇ ਛੱਟ ਲਿਆ। ਬਾਈ ਉਹਨਾਂ ਦੀ ਮਿਹਨਤ ਕੀਤੀ ਕਰ ਰਹੀ ਸਾਰੀ ਖਰਾਬ ਗਈ। ਤੇ ਚਲੋ ਹੁਣ ਕਾਪੇ ਨਾਲ ਗੱਲ ਕੀਤੀ।
ਚਲੋ ਆਪਣਾ ਜਾਨਵਰ ਮਿਲ ਗਿਆ ਬਾਈ।
ਜਾਨਵਰ ਮਿਲ ਗਿਆ, ਮੇਨ ਚੀਜ਼ ਇਹ ਆ।
ਵਾਪਸ ਕਰੋ ਬਾਈ, ਫਰਵਾਲੀ ਕਲੱਬ ਸਾਡੀ।
ਫਰਵਾਲੀ ਵਾਲੇ ਦੱਸਿਆ ਹੋਣੀ ਐਂਟਰੀ ਬਾਈ ਉਹਨਾਂ ਦੀ ਵਾਪਸ ਕਰਨਗੇ। ਉਹ ਚੱਲ ਬਾਈ ਹੁਣੀ ਮਿਹਨਤ ਕਰਕੇ ਲਿਆਏ ਸੀਗੇ, ਇਹ ਗੱਲ ਆਪਾਂ ਨੂੰ ਦੁੱਖ ਲੱਗਿਆ ਯਾਰ, ਕਬੂਤਰ ਬੰਦਿਆਂ ਨੇ ਛੱਡਿਆ ਸੀ, ਮਿਹਨਤ ਕਰਕੇ ਬਾਜ਼ ਨੇ ਫੜ ਲਿਆ, ਪਰ ਇੰਨਾ ਸ਼ੁਕਰ ਆ ਬਾਈ ਕਬੂਤਰ ਮਿਲ ਗਿਆ ਆਪਾਂ ਨੂੰ। ਜੇ ਕਿਤੇ ਬੈਰੀ ਬੂਰੀ ਦੇ ਡਿੱਕੇ ਚੜ੍ਹ ਜਾਂਦਾ ਬਾਈ, ਉਹ ਲੈ ਵੀ ਜਾਂਦੇ। ਇਹ ਵੱਡੇ ਸ਼ਿਕਰੇ ਨੇ ਫੜ ਲਿਆ ਸੀਗਾ। ਚਲੋ ਕਬੂਤਰ ਦੀ ਜਾਨ ਬਚ ਗਈ, ਨਾਲੇ ਹੁਣ ਬਾਈ ਉਹਨਾਂ ਦੇ ਖੁੱਡੇ ਜਾਊਗਾ। ਲਓ ਜੀ ਮੇਰੇ ਵੀਰਿਓ, ਕਹਿੰਦੇ ਜਾਂਦਾ ਹੋਇਆ ਚੋਬਰ ਟੋਬੇ ਨੂੰ ਏ। ਉਹ ਡਿੱਗ ਪਿਆ ਵੀਰੇ, ਡਿੱਗ ਪਿਆ, ਡਿੱਗ ਪਿਆ। ਜਾਈਂ, ਜਾਈਂ, ਭੱਜ ਕੇ ਜਾਈਂ ਚੋਬਰਾ। ਕਰਾਉਣੀ ਕਬੂਤਰ ਚੱਕ ਚੱਕ ਕੰਬ ਗਏ, ਹੁਣ ਚਾਰਜ ਆਉਂਦੇ ਆ ਥੋੜ੍ਹਾ ਜਿਹਾ। ਕਬੂਤਰ ਸ਼ਾਇਦ ਕਾਪੀ ਤੇ ਪੰਜ ਕੁ ਸਹੀ ਨੇ, ਬਾਹਲੇ ਨਹੀਂ ਹੈਗੇ, ਪੰਜ ਕੁ ਸਹੀ ਹੋਣਗੇ ਮਸਾਂ। ਲੋ ਜੀ, ਪੰਜ ਛੇ ਕਬੂਤਰ ਪਾਸ ਨੇ, ਬਾਹਲੇ ਕਬੂਤਰ ਪਾਸ ਨਹੀਂ ਹੋਏ। ਇੱਕ ਛੇਵੀਂ ਬਹਿ ਗਈ ਸੀਗੀ, ਹੁਣ ਬਾਈ ਉਹਨਾਂ ਦੇ ਕੋਲ ਹੀ ਆ ਕੇ ਬਹਿ ਗਈ।
ਫਿਰ ਤੂੰ ਇੱਥੇ ਯਾਰ ਉਹਨੂੰ ਬਿਠਾਇਆ, ਪਰ ਗੈਰੀ ਨੂੰ ਪਤਾ ਨਹੀਂ ਲੱਗਣਾ।
ਜੀ ਬਾਜੀ ਹੋ ਗਈ ਛੇਆਂ ਚ ਤੇ ਹੁਣ ਨਾਮਾਂ ਤੇ ਉੱਡੀ ਜਾਂਦੇ ਆ ਕਬੂਤਰ। ਕਾਕਾ ਬੌਸ ਆ ਗਿਆ ਲੋਹਟਬੱਦੀ ਵਾਲਾ, ਅਰਸ਼ ਲੋਹਟਬੱਦੀ ਆ ਭਰਾ ਵੀ ਆਪਣਾ ਪਿੰਡੋਂ ਹੀ ਆ। ਤੇ ਆਪਾਂ ਚੱਲਦੇ ਆ ਹੁਣ ਪਿੰਡ ਨੂੰ, ਆਪਣਾ ਕੰਮ ਖਤਮ ਆ। ਜਿੱਤ ਹਾਰ ਬਾਜੀ ਇਹਨਾਂ ਦੀ ਹੋਈ ਜਾਂਦੀ ਆ, ਹੁਣ ਨਾਮਾਂ ਤੇ ਉੱਡ ਰਹੇ ਨੇ ਕਬੂਤਰ। ਬਾਕੀ ਆਪਣੇ ਕੋਲੇ ਅਪਡੇਟ ਪਹੁੰਚ ਜੂਗੀ, ਆਪਾਂ ਦੱਸ ਦਾਂਗੇ ਕੀ ਹਿਸਾਬ ਕਿਤਾਬ ਰਿਹਾ।